ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ। ਹਾਂਜੀ, ਆਪਾਂ ਲੱਗੇ ਆ ਚੌਲ ਬਣਾਉਣ ਵਾਸਤੇ ਕਿਉਂਕਿ ਅੱਜ ਇਹਨਾਂ ਦਾ ਪੇਪਰ ਨਹੀਂ, ਅੱਜ ਘਰੇ ਸੀਗੇ ਤੇ ਦੁਪਹਿਰ ਦਾ ਟਾਈਮ ਹੋ ਚੁੱਕਿਆ ਵਾ 12:30 ਵਜੇ ਦਾ ਤੇ ਸਵੇਰ ਦੇ ਸਾਰੇ ਕੰਮ ਖਤਮ ਹੋ ਚੁੱਕੇ ਆ। ਹੁਣ ਆਪਣੇ ਸ਼ਾਮ ਦੇ ਕੰਮ ਸ਼ੁਰੂ ਹੋ ਜਾਣਗੇ। ਤੇ ਐਸ਼ਲੀਨ ਕਹਿੰਦੀ ਸੀ ਮੰਮਾ ਚੌਲ ਖਾਣੇ, ਖਾਣੇ ਚੌਲ? ਹਾਂ, ਆਪਾਂ ਮਸਾਲੇ ਵਾਲੇ ਚੌਲ ਬਣਾਵਾਂਗੇ।
ਪੇਪਰ ਹੈ ਤੇ ਕੱਲ ਜਲਦੀ ਛੁੱਟੀ ਹੋਏਗੀ।
ਚਲੋ ਆਪਾਂ ਬਣਾ ਲਈਏ ਚੌਲ, ਮਸਾਲੇ ਵਾਲੇ ਚੌਲ ਬਣਾਵਾਂਗੇ ਆਪਾਂ।
ਚੌਲ ਬਣ ਗਏ ਆਪਣੇ, ਹੁਣ ਆਪਾਂ ਬਣਾਵਾਂਗੇ ਚਾਹ ਇਸ ਤੋਂ ਬਾਅਦ। ਐਸ਼ਲੀਨ ਮੰਗ ਰਹੀ ਸੀ ਚੌਲ, ਪਹਿਲਾਂ ਉਹਨੂੰ ਚੌਲ ਦੇ ਦਿੰਨੇ ਹਾਂ ਆਪਾਂ।
ਤੇ ਹਾਂਜੀ, ਇੱਥੇ ਆਪਣੇ ਬੱਚੇ ਜਾ ਚੁੱਕੇ ਨੇ ਟਿਊਸ਼ਨ ਤੇ, ਆਪਾਂ ਨੂੰ ਟਿਊਸ਼ਨ ਭੇਜ ਦਿੱਤਾ ਸੀ। ਤੇ ਟਾਈਮ ਇੱਥੇ ਤਕਰੀਬਨ ਹੋ ਗਿਆ ਸੀਗਾ 4:30 ਵਜੇ ਦਾ ਟਾਈਮ ਹੋ ਗਿਆ ਸੀਗਾ। ਤੇ ਮੈਂ ਲੱਗੀ ਸੀਗੀ ਇੱਥੇ ਆਪਣੇ ਜੋ ਚਾਹ ਪਾਣੀ ਵਾਲੇ ਭਾਂਡੇ ਸੀ ਉਹ ਮਾਂਜ ਲਵਾਂਗੇ। ਤੁਹਾਨੂੰ ਪਤਾ ਕਿ ਆਪਾਂ ਚੌਲ ਬਣਾਏ ਸੀਗੇ ਤੇ ਕਾਫੀ ਭਾਂਡੇ ਬਣੇ ਪਏ ਸੀ। ਤੇ ਇੱਥੇ ਆਪਾਂ ਨਾ ਸੁਬਾਹ ਲਏ ਸੀਗੇ ਸੇਬ, ਭਾਈ ਆਇਆ ਸੀਗਾ, ਕਾਫੀ ਸਸਤੇ ਹੋ ਗਏ ਨੇ ਹੁਣ ਤਾਂ ਸੇਬ। ਤੇ ਸੇਬ ਲਏ ਸੀ ਤੇ ਇਹਨਾਂ 'ਤੇ ਨਾ ਦੇਖਿਆ ਮੈਂ ਨਾ ਕੀੜੀਆਂ ਤੁਰੀਆਂ ਫਿਰਦੀਆਂ ਸੀਗੀਆਂ। ਪਤਾ ਨਹੀਂ ਸਾਰੀ ਜਗ੍ਹਾ ਪੱਕੀ ਆਪਣੇ, ਫਿਰ ਵੀ ਕੀੜੀਆਂ ਕਿੱਥੋਂ ਆ ਜਾਂਦੀਆਂ ਨੇ, ਸਮਝ ਨਹੀਂ ਆਉਂਦੀ ਕੀੜੀਆਂ ਕਿੱਥੋਂ ਆ ਜਾਂਦੀਆਂ ਨੇ। ਤੇ ਇਹਨਾਂ ਨੂੰ ਮੈਂ ਇੱਥੇ ਰੱਖਿਆ ਹੋਇਆ ਸੀ ਨਾ ਤੇ ਉੱਪਰ ਕੀੜੀਆਂ ਦਿਖੀਆਂ ਮੈਨੂੰ ਤੇ ਫਿਰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਝਾੜਿਆ, ਝਾੜ ਕੇ ਤੇ ਫਿਰ ਉਸ ਤੋਂ ਬਾਅਦ ਮੈਂ ਸੋਚਿਆ ਧੋ ਕੇ ਨਾ ਉਹਦੇ ਵਿੱਚ ਮੈਂ ਰੱਖ ਦਿੱਤੇ ਸੀਗੇ। ਮੈਂ ਕਿਹਾ ਚਲੋ ਠੀਕ ਆ, ਭਾਂਡਿਆਂ ਨੂੰ ਮੈਂ ਕਰ ਲੈਂਦੀ ਹਾਂ, ਇਹਨਾਂ ਨੂੰ ਆਪਣੀ ਆਪਣੀ ਜਗ੍ਹਾ 'ਤੇ ਅਰੇਂਜ ਕਰਕੇ ਜੋੜ ਕੇ ਜਿਹੜੇ ਮਾਂਜਣ ਵਾਲੇ ਨੇ ਉਹ ਮਾਂਜ ਲੈਂਦੇ ਹਾਂ ਤੇ ਜਿਹੜੇ ਪਹਿਲਾਂ ਦੇ ਮਾਂਜੇ ਹੋਏ ਨੇ ਉਹਨਾਂ ਨੂੰ ਆਪਾਂ ਜੋੜ ਲੈਂਦੇ ਹਾਂ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਕੇ ਸੇਬ ਨੂੰ ਤੇ ਫਿਰ ਆਪਾਂ ਫਰਿੱਜ ਦੇ ਵਿੱਚ ਰੱਖ ਦੇਵਾਂਗੇ। ਵੈਸੇ ਤਾਂ ਮੇਰੀ ਜ਼ਿਆਦਾਤਰ ਇਹੀ ਆਦਤ ਹੈ, ਮੈਂ ਜਦੋਂ ਕੋਈ ਚੀਜ਼ ਖਰੀਦਦੀ ਹਾਂ ਖਾਣ ਵਾਲੀ ਕੋਈ ਵੀ ਹੋਵੇ, ਉਹਨੂੰ ਮੈਂ ਫਰਿੱਜ 'ਚ ਰੱਖ ਦਿੰਦੀ ਹਾਂ। ਬਟ ਸੁਬਾਹ ਇਹ ਸੀ ਨਾ ਕਿ ਬੱਚਿਆਂ ਨੂੰ ਤਾਂ ਤੁਹਾਨੂੰ ਪਤਾ ਕਿ ਛੁੱਟੀ ਸੀਗੀ ਅੱਜ, ਤੇ ਮੈਂ ਸੇਬ ਖਰੀਦੇ ਸੀ ਤੇ ਐਸ਼ਲੀ ਨੇ ਬੋਲਿਆ ਮੰਮਾ ਇੱਥੇ ਰੱਖ ਦਿਓ ਮੈਂ ਖਾਣੇ ਆ। ਤੇ ਫਿਰ ਮੈਨੂੰ ਵੀ ਯਾਦ ਭੁੱਲ ਗਿਆ, ਮੈਂ ਸੋਚਿਆ ਚਲੋ ਫਿਰ ਰੱਖ ਦੂੰਗੀ। ਤੁਹਾਨੂੰ ਪਤਾ ਵਾ ਵੀ ਜਿਹੜਾ ਕੰਮ ਜਿੱਥੇ ਰਹਿ ਜਾਵੇ ਉੱਥੇ ਹੀ ਰਹਿ ਜਾਂਦਾ ਵਾ। ਸਾਰੇ ਕੰਮ ਕਰਕੇ ਫਿਰ ਉਸ ਤੋਂ ਬਾਅਦ ਮੈਂ ਵੀ ਸੋਚਿਆ ਵੀ ਚੱਲ ਹੁਣ ਮੈਂ ਫ੍ਰੀ ਹੋ ਗਈ ਹਾਂ ਤੇ ਮੈਂ ਝੱਟ ਬੈਠ ਗਈ, ਆਪਣਾ ਰੈਸਟ ਕਰ ਲਈ। ਤੇ ਉਹ ਜਿਹੜਾ ਕੰਮ ਸੀਗਾ ਸੇਬ ਆਪਣੇ ਉੱਥੇ ਹੀ ਪਏ ਰਹਿ ਗਏ ਤੇ ਉਹਨਾਂ ਨੂੰ ਕੀੜੀਆਂ ਚੜ੍ਹ ਗਈਆਂ। ਤੇ ਲਓ ਜੀ, ਇੱਥੇ ਆਪਾਂ ਬਾਕੀ ਜੋ ਆਪਣੇ ਭਾਂਡੇ ਪਹਿਲਾਂ ਦੇ ਮਾਂਜੇ ਹੋਏ ਪਏ ਸੀਗੇ ਉਹਨਾਂ ਨੂੰ ਆਪਾਂ ਜੋੜ ਦਿੱਤਾ ਸੀਗਾ, ਰੱਖ ਦਿੱਤਾ ਸੀ ਕਿਉਂਕਿ ਉਹ ਸੁੱਕੇ ਹੋਏ ਸੀਗੇ। ਕਿਉਂਕਿ ਗਿੱਲੇ ਜੋ ਭਾਂਡੇ ਹੁੰਦੇ ਨੇ ਉਹਨਾਂ ਨੂੰ ਮੈਂ ਨਹੀਂ ਜੋੜਦੀ। ਮੈਂ ਜਿੰਨਾ ਟਾਈਮ ਭਾਂਡੇ ਸੁੱਕ ਜਾਂਦੇ ਨੇ ਨਾ, ਮੈਂ ਇੱਥੇ ਇਹਦੇ ਸਿੰਕ ਦੇ ਇੱਕ ਦੋ ਸਿੰਕ ਲੱਗੇ ਹੋਏ ਆ ਸਾਡੀ ਰਸੋਈ ਦੇ ਵਿੱਚ, ਇੱਕ ਸਿੰਕ ਦੇ ਵਿੱਚ ਮੈਂ ਭਾਂਡੇ ਮਾਂਜ ਕੇ ਰੱਖ ਦਿੰਦੀ ਹਾਂ ਤੇ ਜਦੋਂ ਸੁੱਕ ਜਾਂਦੇ ਨੇ ਮੈਂ ਫਿਰ ਜੋੜਦੀ ਹਾਂ। ਤੇ ਇੱਥੇ ਪਹਿਲੇ ਭਾਂਡੇ ਆਪਾਂ ਜੋੜ ਦਿੱਤੇ ਸੀ, ਉਹ ਸੁੱਕ ਚੁੱਕੇ ਸੀ। ਤੇ ਇਹ ਵਾਲੇ ਜੋ ਆਪਾਂ ਚਾਹ ਪੀਤੀ ਸੀਗੀ, ਚੌਲ ਖਾਧੇ ਸੀਗੇ, ਕਾਫੀ ਜ਼ਿਆਦਾ ਭਾਂਡੇ ਹੋ ਜਾਂਦੇ ਤੁਹਾਨੂੰ ਪਤਾ ਵਾ, ਤੇ ਕਾਫੀ ਜ਼ਿਆਦਾ ਭਾਂਡੇ ਹੋ ਗਏ ਸੀਗੇ। ਮੈਂ ਸੋਚਿਆ ਚਲੋ ਇਹਨੂੰ ਆਪਾਂ ਹੁਣ ਮਾਂਜ ਕੇ ਉਸ ਜਗ੍ਹਾ 'ਤੇ ਹੁਣ ਇਹਨਾਂ ਨੂੰ ਰੱਖ ਦਿੰਦੇ ਹਾਂ। ਤੇ ਫਿਰ ਜਦੋਂ ਸ਼ਾਮ ਦਾ ਰੋਟੀ ਦਾ ਟਾਈਮ ਹੋਊਗਾ ਓਨੇ ਟਾਈਮ ਤੱਕ ਇਹਨਾਂ ਨੇ ਵੀ ਸੁੱਕ ਜਾਣਾ ਵਾ। ਤੇ ਇਹਨਾਂ ਨੂੰ ਆਪਾਂ ਭਾਂਡੇ ਮਾਂਜ ਕੇ ਉਸ ਤੋਂ ਬਾਅਦ ਆਪਾਂ ਬਣਾਉਣੇ ਸੀਗੇ ਅੱਜ ਛੋਲਿਆਂ ਦੀ ਸਬਜ਼ੀ। ਕਾਲੇ ਛੋਲੇ ਆਪਾਂ ਭੇ ਕੇ ਰੱਖੇ ਹੋਏ ਨੇ, ਭਾਂਡੇ ਮਾਂਜ ਲਈਏ, ਫਿਰ ਉਸ ਤੋਂ ਬਾਅਦ ਆਪਾਂ ਧਰਾਂਗੇ ਸਬਜ਼ੀ, ਕਿਉਂਕਿ ਇੱਥੇ ਟਾਈਮ 4:45 ਦਾ ਹੋ ਚੁੱਕਿਆ ਸੀਗਾ। 5 ਵਜੇ ਤੱਕ ਮੇਰੇ ਸ਼ਾਮ ਦੀ ਸਬਜ਼ੀ ਦਾ ਟਾਈਮ ਹੋ ਜਾਂਦਾ ਵਾ। ਮੈਂ 5 ਵਜੇ ਲੱਗ ਜਾਂਦੀ ਹਾਂ ਆਪਣਾ ਸ਼ਾਮ ਦੀ ਰੋਟੀ ਪਾਣੀ ਦਾ ਕੰਮ ਕਰਨ ਵਾਸਤੇ। ਮੇਰੀ ਸ਼ੁਰੂ ਤੋਂ ਆਦਤ ਇਹੀ ਆ, ਮੈਂ ਟਾਈਮ ਨਾਲ ਰੋਟੀ ਪਾਣੀ ਕਰ ਲੈਂਦੀ ਹਾਂ। ਮੈਂ ਜ਼ਿਆਦਾ ਟਾਈਮ ਨਹੀਂ, ਯਾਨੀ ਕਿ ਹਨੇਰਾ ਨਹੀਂ ਕਰਦੀ, ਯਾਨੀ ਕਿ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਆਪਣਾ ਸਾਰਾ ਰੋਟੀ ਪਾਣੀ ਕਰ ਲੈਂਦੀ ਹਾਂ। ਮੇਰੇ ਬੱਚਿਆਂ ਦੀ ਵੀ ਇਹੀ ਆਦਤ ਆ ਕਿ ਉਹਨਾਂ ਟਾਈਮ ਤੱਕ ਉਹ ਟਿਊਸ਼ਨ ਤੋਂ ਆ ਜਾਂਦੇ ਨੇ। ਉਹਨਾਂ ਨੂੰ ਇਹ ਆਦਤ ਹੁੰਦੀ ਹੈ ਜਦੋਂ ਟਿਊਸ਼ਨ ਤੋਂ ਆ ਕੇ ਆਉਣਾ, ਜਿੰਨਾ ਟਾਈਮ ਤਾਂ ਫਿਰ ਉਹਨਾਂ ਲਈ ਰੋਟੀ ਪਾਣੀ ਬਣੀ ਹੋਣੀ ਚਾਹੀਦੀ ਆ। ਮੇਰੇ ਬੱਚੇ ਬਹੁਤ ਜ਼ਿਆਦਾ ਖਿੱਝਦੇ ਆ, ਰੋਟੀ ਬਣੀ ਹੋਣੀ ਚਾਹੀਦੀ ਆ। ਉਹਨਾਂ ਨੂੰ ਤਾਂ ਬਸ ਇਹ ਚਾਹੀਦਾ ਕਿ ਮੰਮਾ ਰੋਟੀ ਬਣੀ ਹੋਣੀ ਹੈ, ਸਾਡੇ ਆਉਂਦਿਆਂ ਨੂੰ ਰੋਟੀ ਬਣੀ ਹੋਣੀ। ਬਸ ਉਹਨਾਂ ਦੇ ਟਿਊਸ਼ਨ ਤੋਂ ਆਉਂਦੇ ਆ, ਰੋਟੀ ਬਣੀ ਹੁੰਦੀ ਆ, ਫਿਰ ਉਹ ਖਾ ਕੇ ਆਪਣਾ ਕਰਨ ਤਾਂ ਚਲਾ ਜਾਂਦਾ ਗੁਰਦੁਆਰਾ ਸਾਹਿਬ, ਤੇ ਅਭਿਜੋਤ ਹੁੰਦਾ ਵਾ, ਉਹ ਫਿਰ ਆਪਣਾ ਜਾਂ ਤਾਂ ਫੋਨ ਦੇਖ ਲੈਂਦਾ ਵਾ ਤੇ ਜਾਂ ਫਿਰ ਉਹ ਵੀ ਆਪਣਾ ਕਿਸੇ ਯਾਰ ਬੇਲੀ ਦੇ ਨਾਲ ਬਾਹਰ ਚਲਿਆ ਜਾਂਦਾ ਵਾ। ਤੇ ਰਹਿ ਜਾਂਦੇ ਆ ਮੇਰੇ ਹਸਬੈਂਡ, ਫਿਰ ਅਸੀਂ ਤਾਂ ਦੋਨਾਂ ਨੇ ਇਕੱਠਿਆਂ ਨੇ ਹੀ ਰੋਟੀ ਖਾਣੀ ਹੁੰਦੀ ਆ, ਭਾਵੇਂ ਜਿੰਨਾ ਮਰਜ਼ੀ ਲੇਟ ਆਉਣ ਉਹ, ਟਾਈਮ ਨਾਲ ਆਉਣ, ਲੇਟ ਆਉਣ, ਰੋਟੀ ਮੈਂ ਟਾਈਮ ਨਾਲ ਬਣਾ ਲੈਂਦੀ ਹਾਂ। ਫਿਰ ਉਸ ਤੋਂ ਬਾਅਦ ਜਦੋਂ ਆਉਂਦੇ ਨੇ, ਫਿਰ ਮੈਂ ਗਰਮ ਕਰ ਲੈਂਦੀ ਹਾਂ, ਫਿਰ ਉਸ ਤੋਂ ਬਾਅਦ ਅਸੀਂ ਇਕੱਠੇ ਹੀ ਰੋਟੀ ਖਾਂਦੇ ਹਾਂ। ਤੇ ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਮੇਰੇ ਦੋ ਚੈਨਲ ਆ, ਇੱਕ ਤਾਂ ਮੇਰੇ ਇਹ ਚੈਨਲ ਆ ਤੇ ਇੱਕ ਮੇਰਾ ਹੋਰ ਚੈਨਲ ਆ ਜਿਹਦਾ ਨਾਮ ਹੈ ਸਿਮਰਨ ਫੈਮਿਲੀ ਵਲੌਗ। ਮੇਰੇ ਇੱਕ ਦਿਨ ਉਹਦੇ ਤੇ ਵੀ ਵਲੌਗ ਆਉਂਦਾ ਵਾ, ਇੱਕ ਦਿਨ ਇਹਦੇ ਤੇ ਆਉਂਦਾ ਵਾ। ਤੇ ਉੱਥੇ ਮੇਰੇ ਕਾਫੀ ਜ਼ਿਆਦਾ ਸਬਸਕ੍ਰਾਈਬਰ ਨੇ, ਦੂਸਰੇ ਚੈਨਲ ਤੇ ਮੇਰੇ 12,000 ਤੋਂ ਉੱਪਰ ਸਬਸਕ੍ਰਾਈਬਰ ਹੋ ਚੁੱਕੇ ਨੇ ਤੇ ਮੈਨੂੰ ਬਹੁਤ ਸਾਰੇ ਪਿਆਰ ਕਰ ਰਹੇ ਨੇ ਉਸ ਚੈਨਲ ਤੇ ਵੀ, ਤੇ ਤੁਸੀਂ ਇੱਥੇ ਵੀ ਮੈਨੂੰ ਸਾਰੇ ਜਣੇ ਸਪੋਰਟ ਕਰਿਓ। ਤੇ ਇੱਥੇ ਆਪਣੇ ਭਾਂਡੇ ਮਾਂਜੇ ਗਏ ਸੀਗੇ, ਗੱਲਾਂ ਕਰਦਿਆਂ ਕਰਦਿਆਂ ਨੇ ਆਪਾਂ ਸਾਰੇ ਭਾਂਡੇ ਮਾਂਜ ਲਏ ਸੀਗੇ। ਤੇ ਇੱਥੇ ਆਪਾਂ ਜੋ ਆਪਣੇ ਐਪਲ ਸੀਗੇ, ਤੁਹਾਨੂੰ ਪਤਾ ਦੱਸ ਰਹੀ ਸੀ ਨਾ ਮੈਂ, ਕੀੜੀਆਂ ਚੜ੍ਹ ਗਈਆਂ ਸੀ ਕਾਫੀ ਜ਼ਿਆਦਾ। ਤੇ ਆਪਾਂ ਜੋ ਐਪਲ ਦੇ ਵਿੱਚ ਜਿਹੜੇ ਟੋਕਰੀ ਦੇ ਵਿੱਚ ਐਪਲ ਰੱਖੇ ਸੀਗੇ, ਉਹ ਟੋਕਰੀ ਵੀ ਧੋ ਲੈਂਦੇ ਹਾਂ ਤੇ ਹੁਣ ਉਹਨਾਂ ਐਪਲ ਨੂੰ, ਸੇਬ ਨੂੰ ਧੋ ਕੇ ਫਿਰ ਫਰਿੱਜ ਦੇ ਵਿੱਚ ਰੱਖ ਦਾਂਗੇ। ਹੁਣ ਮੈਂ ਆਹੀ ਸੋਚ ਰਹੀ ਸੀ, ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰਿਆ ਕਰਨੀ ਕਿ ਕੋਈ ਵੀ ਖਾਣ ਵਾਲੀ ਚੀਜ਼ ਬਾਹਰ ਨਹੀਂ ਰੱਖਿਆ ਕਰਨੀ। ਵੈਸੇ ਤਾਂ ਨਾ ਕੀੜੀਆਂ ਘੱਟ ਗਈਆਂ ਸੀਗੀਆਂ, ਕੀੜੀਆਂ ਬਹੁਤ ਜ਼ਿਆਦਾ ਫਰਕ ਪੈ ਗਿਆ ਸੀ ਜਦੋਂ ਠੰਡਾ ਮੌਸਮ ਸੀ, ਤੁਹਾਨੂੰ ਪਤਾ ਕਿੰਨੀਆਂ ਬਰਸਾਤਾਂ ਹੋ ਰਹੀਆਂ ਸੀ ਜਦੋਂ, ਤੇ ਉਦੋਂ ਕਾਫੀ ਜ਼ਿਆਦਾ ਕੀੜੀਆਂ ਦਾ ਫਰਕ ਪੈ ਗਿਆ ਸੀਗਾ। ਮੈਂ ਜਿੱਥੇ ਚੀਜ਼ ਰੱਖਦੀ ਸੀ, ਸਾਫ਼ ਪਈ ਰਹਿੰਦੀ ਸੀਗੀ। ਤੇ 3-4 ਦਿਨ ਤੋਂ ਹੋ ਗਿਆ ਜਿੱਦਾਂ ਕਿ ਗਰਮੀ ਪੈਣ ਲੱਗ ਗਈ ਹੈ ਦੁਬਾਰਾ ਤੋਂ, ਫੇਰ ਧੁੱਪਾਂ ਆ ਰਹੀਆਂ ਨੇ, ਧੁੱਪਾਂ ਨਿਕਲ ਰਹੀਆਂ ਨੇ ਤੇ ਫਿਰ ਉਹੀ ਹਾਲ ਹੋ ਗਿਆ ਵਾ। ਫਿਰ ਉਸ ਤੋਂ ਬਾਅਦ ਇਹੀ ਹਾਲ ਆ ਬਈ ਕਾਫੀ ਕੀੜੀਆਂ ਕੀੜੀਆਂ ਤੇ ਮੱਖੀਆਂ ਹੋਈਆਂ ਪਈਆਂ ਵਾ। ਤੇ ਹੁਣ ਇਹਨਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਝਾੜ ਲਿਆ ਸੀਗਾ ਤੇ ਇਹਨਾਂ ਨੂੰ ਆਪਾਂ ਫਰਿੱਜ ਵਿੱਚ ਨਾਲ ਮੰਮਾ ਰੱਖ ਦੇਵਾਂਗੇ ਤੇ ਇਹ ਆਪਣੇ ਹੁਣ ਜਦੋਂ ਕਿਸੇ ਦਾ ਦਿਲ ਕਰੂਗਾ ਆਪਣਾ ਕੱਟ ਕੇ ਤੇ ਖਾ ਲੈਣਗੇ। ਹੁਣ ਬਿਲਕੁਲ ਵੀ ਬਾਹਰ ਨਹੀਂ ਰੱਖਾਂਗੇ ਆਪਾਂ ਇੱਦਾਂ ਦੀ ਚੀਜ਼। ਚਲੋ ਜੀ, ਇੱਥੇ ਆਪਾਂ ਇਹਨਾਂ ਦਾ ਕੰਮ ਖਤਮ ਕਰਕੇ ਤੇ ਲੱਗ ਗਏ ਸੀਗੇ ਆਪਾਂ ਆਪਣੇ ਛੋਲਿਆਂ ਨੂੰ ਉਬਾਲਣ ਧਰਾਂਗੇ ਹੁਣ। ਤੇ ਕਾਲੇ ਛੋਲੇ ਆਪਾਂ ਭੇਏ ਹੋਏ ਸੀਗੇ ਸੁਬਾਹ ਦੇ।
ਤੇ ਹੁਣ ਆਪਾਂ ਇਹਨਾਂ ਨੂੰ ਉਬਲਣੇ ਧਰ ਦਾਂਗੇ ਤੇ ਇਹਨਾਂ ਨੂੰ ਧਰ ਕੇ ਫਿਰ ਕੋਲ ਆਪਾਂ ਤੜਕੇ ਦੀ ਤਿਆਰੀ ਕਰ ਲਵਾਂਗੇ। ਤੜਕੇ ਵਿੱਚ ਮੈਂ ਜ਼ਿਆਦਾਤਰ ਤਾਂ ਕੁਛ ਨਹੀਂ ਪਾਉਂਦੀ ਹੁੰਦੀ, ਸਿਰਫ ਪਿਆਜ਼ ਤੇ ਲਸਣ ਹੀ ਪਾਉਂਦੀ ਆ ਜਾਂ ਅਦਰਕ। ਸਿੰਪਲ ਜਿਹੇ ਤਰੀਕੇ ਨਾਲ ਮੈਂ ਛੋਲਿਆਂ ਦੀ ਸਬਜ਼ੀ ਬਣਾਉਣੀ ਆ। ਤੇ ਇੱਥੇ ਮੇਰੀ ਇਹ ਵਾਲੀ ਆਦਤ ਆ ਕਿ ਮੈਂ ਜਦੋਂ ਛੋਲੇ ਉਬਲਣੇ ਧਰਦੀ ਹਾਂ, ਇਹਦੇ ਵਿੱਚ ਮੈਂ ਨਮਕ ਜ਼ਰੂਰ ਐਡ ਕਰ ਦਿੰਦੀ ਹੁੰਦੀ ਹਾਂ। ਨਮਕ ਪਾਉਣ ਨਾਲ ਇਹ ਹੁੰਦਾ ਕਿ ਆਪਣੇ ਛੋਲਿਆਂ ਦੀ ਸਬਜ਼ੀ ਜਲਦੀ ਬਣ ਜਾਂਦੀ ਆ, ਥੋੜ੍ਹਾ ਟਾਈਮ ਲੱਗਦਾ ਵਾ। ਤੇ 5-6 ਸੀਟੀਆਂ ਦੇ ਵਿੱਚ ਆਪਣੇ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਨਮਕ ਸਿਰਫ ਆਪਾਂ ਇਸ ਟਾਈਮ ਪਾ ਲੈਂਦੇ ਹਾਂ, ਫਿਰ ਜਦੋਂ ਆਪਾਂ ਤੜਕਾ ਲਗਾਉਂਦੇ ਨਾ, ਫਿਰ ਮੈਂ ਉਸ ਤੋਂ ਬਾਅਦ ਨਹੀਂ ਨਮਕ ਪਾਉਂਦੀ ਹੁੰਦੀ।
ਤੇ ਇੱਧਰ ਆਪਾਂ ਆਪਣੇ ਛੋਲਿਆਂ ਨੂੰ ਉਬਲਣੇ ਧਰ ਦਿੱਤਾ ਵਾ। ਛੋਲੇ ਉਬਲਦੇ ਜਿੰਨਾ ਟਾਈਮ ਤੱਕ ਉਨਾ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਆ। ਤੇ ਮੈਨੂੰ ਪਸੀਨਾ ਦੇਖੋ ਕਿੰਨਾ ਆਇਆ ਹੋਇਆ, ਇੰਨੀ ਜ਼ਿਆਦਾ ਗਰਮੀ ਹੋਈ ਪਈ ਨਾ ਪੁੱਛੋ ਹੀ ਨਾ, ਬਹੁਤ ਜ਼ਿਆਦਾ ਗਰਮੀ ਆ। ਤੇ ਸਵੇਰ ਟਾਈਮ ਤਾਂ ਘੱਟ ਹੁੰਦੀ ਹੈ, ਇਸ ਟਾਈਮ ਤਾਂ ਸ਼ਾਮ ਟਾਈਮ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਤੇ ਉੱਧਰ ਆਪਾਂ ਛੋਲੇ ਧਰੇ ਹੋਏ ਆ, ਕੁੱਕਰ ਵਿੱਚ ਪਾ ਕੇ ਧਰ ਦਿੱਤੇ। ਹੁਣ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਆ। ਤੇ ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਤੜਕੇ ਦੀ ਤਿਆਰੀ ਕਰਨ ਵਾਸਤੇ। ਲਸਣ ਛਿੱਲ ਕੇ ਰੱਖ ਲੈਂਦੇ ਆ, ਪਿਆਜ਼ ਕੱਟ ਕੇ ਰੱਖ ਲੈਂਦੇ ਆ, ਫਿਰ ਆਪਾਂ ਤੜਕਾ ਲਗਾਵਾਂਗੇ।
ਤੇ ਲੋ ਇੱਧਰ ਆਪਾਂ ਮਸਾਲਾ ਕਟਿੰਗ ਕਰ ਲਿਆ ਵਾ। ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ ਮਿਕਸੀ ਦੇ ਵਿੱਚ ਤੇ ਫਿਰ ਲਗਾਉਂਦੇ ਹਾਂ ਆਪਾਂ ਤੜਕਾ। ਟਾਈਮ ਵੀ ਕਾਫੀ ਹੋ ਚੁੱਕਿਆ ਤੇ ਧੁੱਪ ਹਲੇ ਵੀ ਆ। ਤੇ ਲਓ ਜੀ, ਇੱਥੇ ਆਪਾਂ ਲਸਣ ਵੀ ਛਿੱਲ ਲਿਆ ਸੀ ਤੇ ਪਿਆਜ਼ ਵੀ ਕਟਿੰਗ ਕਰ ਲਏ ਸੀ ਤੇ ਥੋੜਾ ਜਿਹਾ ਅਦਰਕ ਸੀਗਾ, ਅਦਰਕ ਵੀ ਖਤਮ ਹੋਇਆ ਸੀਗਾ, ਥੋੜਾ ਜਿਹਾ ਪਿਆ ਸੀਗਾ, ਉਹੀ ਮੈਂ ਪਾ ਲਿਆ ਸੀਗਾ। ਤੇ ਇੱਥੇ ਆਪਾਂ ਦੇਖ ਦਾਂਗੇ। ਪਹਿਲਾਂ ਤਾਂ ਵੈਸੇ ਤਾਂ ਮੈਨੂੰ ਤਾਂ ਪਤਾ ਹੀ ਸੀਗਾ ਗਲ ਚੁੱਕੇ ਹੋਣੇ ਆ, ਕਿਉਂਕਿ ਮੈਂ 6 ਸੀਟੀਆਂ ਲਗਵਾ ਲਈਆਂ ਸੀਗੀਆਂ ਇਹਨਾਂ ਨੂੰ ਤੇ ਬਿਲਕੁਲ ਵਧੀਆ ਬਣ ਗਏ ਸੀਗੇ, ਗਲ ਗਏ ਸੀਗੇ ਛੋਲੇ। ਤੇ ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਕੇ ਤੇ ਫਿਰ ਜੋ ਆਪਾਂ ਕਟਿੰਗ ਕਰਕੇ ਰੱਖੇ ਹੋਏ ਆ ਸਮਾਨ ਤੜਕੇ ਦਾ, ਉਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਆ। ਕਈ ਹੁੰਦਾ ਕਿ ਚੌਪਰ 'ਚ ਚੌਪ ਕਰ ਲੈਂਦੇ ਨੇ, ਮੈਨੂੰ ਨਾ ਚੌਪਰ ਮੈਂ ਬਹੁਤ ਲੈ ਕੇ ਆਉਣੀ ਆ, ਮੇਰੇ ਕੋਲ ਟੁੱਟ ਜਾਂਦੇ ਨੇ। ਜਾਂ ਤਾਂ ਉਹਨਾਂ ਦਾ ਜੇ ਧਾਗੇ ਵਾਲੇ ਹੁੰਦੇ ਧਾਗਾ ਟੁੱਟ ਜਾਂਦਾ ਵਾ, ਤੇ ਜੇ ਵੈਸੇ ਉਹ ਮਸ਼ੀਨਰੀ ਜਿਹੀ ਵਾਲੇ ਹੁੰਦੇ ਨੇ ਉਹਦਾ ਉੱਪਰੋਂ ਹਿੱਸਾ ਜਿਹਾ ਟੁੱਟ ਜਾਂਦਾ ਵਾ, ਪਤਾ ਨਹੀਂ ਮੇਰੇ ਕੋਲ ਤਾਂ ਉਹ ਰਹਿੰਦੇ ਹੀ ਨਹੀਂ। ਇਸ ਲਈ ਮੈਂ ਆਪਣੀ ਮਿਕਸੀ ਹੀ ਰੱਖੀ ਹੋਈ ਆ। ਮੈਂ ਮਿਕਸੀ ਦੇ ਵਿੱਚ ਦਰਦਰਾ ਜਿਹਾ ਜੋ ਹੁੰਦਾ ਨਾ ਆਪਾਂ ਮਸਾਲਾ ਪਾਉਣਾ ਹੁੰਦਾ, ਦਰਦਰਾ ਜਿਹਾ ਮੈਂ ਪੀਸ ਲੈਂਦੀ ਹੁੰਦੀ ਹਾਂ। ਜ਼ਿਆਦਾ ਤਾਂ ਨਹੀਂ ਮੈਂ ਗ੍ਰੈਂਡ ਕਰਦੀ, ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਤੇ ਫਿਰ ਉਸ ਤੋਂ ਬਾਅਦ ਨਾ ਤੜਕਾ ਵਧੀਆ ਬਣ ਜਾਂਦਾ ਵਾ। ਤੇ ਇੱਥੇ ਆਪਾਂ ਮਿਕਸੀ ਦੇ ਵਿੱਚ ਗ੍ਰੈਂਡ ਕਰ ਲਵਾਂਗੇ ਆਪਣਾ ਜੋ ਆਪਾਂ ਤੜਕਾ ਕਟਿੰਗ ਕਰਕੇ ਰੱਖਿਆ ਹੋਇਆ ਸੀਗਾ ਪਿਆਜ਼ ਤੇ।
ਚਲੋ ਜੀ, ਇੱਥੇ ਆਪਾਂ ਗ੍ਰਾਈਂਡ ਕਰ ਲਿਆ ਸੀਗਾ ਆਪਣਾ ਮਸਾਲਾ ਤੇ ਹੁਣ ਆਪਾਂ ਲਗਾਵਾਂਗੇ ਫਟਾਫਟ ਤੜਕਾ। ਤੇ ਇੱਥੇ ਨਾ ਮੈਂ ਥੋੜ੍ਹੇ ਜਿਹੇ ਜੋ ਕਿ ਚਨੇ ਸੀ ਨਾ ਆਪਣੇ, ਉਹਨਾਂ ਨੂੰ ਪੀਸ ਲਿਆ ਸੀਗਾ, ਯਾਨੀ ਕਿ ਛੋਲੇ ਜਿਹੜੇ ਹੁੰਦੇ ਨਾ, ਆਪਾਂ ਦੋ ਕੜਛੀਆਂ ਇਹਨਾਂ ਨੂੰ ਨਾ ਇਹਦੇ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਲਿਆ ਸੀ। ਇਹਦੇ ਨਾਲ ਹੁੰਦਾ ਕਿ ਆਪਣੀ ਗ੍ਰੇਵੀ ਵਧੀਆ ਸੰਘਣੀ ਬਣ ਜਾਂਦੀ ਆ। ਤੇ ਮੈਂ ਇੱਦਾਂ ਹੀ ਕਰਦੀ ਹੁੰਦੀ, ਮੈਂ ਇੱਦਾਂ ਹੀ ਛੋਲਿਆਂ ਦੀ ਸਬਜ਼ੀ ਬਣਾਉਣੀ ਹੁੰਦੀ ਆ, ਜੋ ਕਿ ਥੋੜ੍ਹੇ ਜਿਹੇ ਛੋਲੇ ਲੈ ਲੈਂਦੀ ਹਾਂ ਦੋ ਕੁ ਕੜਛੀਆਂ ਤੇ ਇਹਦੇ ਵਿੱਚ ਮੈਂ ਗ੍ਰਾਈਂਡ ਕਰ ਲੈਂਦੀ ਹਾਂ ਤੇ ਬਹੁਤ ਵਧੀਆ ਗ੍ਰੇਵੀ ਬਣਦੀ ਹੈ ਸੰਘਣੀ ਸੰਘਣੀ। ਉੱਦਾਂ ਨਾ ਪਤਲੀ ਜਿਹੀ ਰਹਿ ਜਾਂਦੀ ਹੈ। ਵੈਸੇ ਨਾ ਆਲੂ ਨਹੀਂ ਸੀ ਅੱਜ ਮੈਂ ਪਾਏ, ਜ਼ਿਆਦਾਤਰ ਮੈਂ ਨਾ ਆਲੂ ਪਾ ਕੇ ਹੀ ਛੋਲਿਆਂ ਦੀ ਸਬਜ਼ੀ ਬਣਾਉਣੀ ਆ। ਤੇ ਅੱਜ ਮੇਰੇ ਹਸਬੈਂਡ ਨੇ ਬੋਲਿਆ ਸੀ ਕਿ ਅੱਜ ਤੁਸੀਂ ਆਲੂ ਨਹੀਂ, ਆਲੂਆਂ ਤੋਂ ਬਗੈਰ ਹੀ ਛੋਲਿਆਂ ਦੀ ਸਬਜ਼ੀ ਬਣਾਉਣੀ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਲੂ ਖਾ ਖਾ ਕੇ ਪਹਿਲਾਂ ਹੀ ਬੰਦਾ ਮਨ ਅੱਕ ਜਾਂਦਾ ਵਾ। ਚਲੋ ਜੀ, ਇੱਥੇ ਆਪਾਂ ਲੱਗ ਗਏ ਸੀਗੇ ਤੜਕਾ ਲਗਾਉਣ ਵਾਸਤੇ ਤੇ ਤੜਕਾ ਆਪਾਂ ਉੱਦਾਂ ਹੀ ਲਗਾਉਣੇ ਆ ਜਿੱਦਾਂ ਸਾਰੇ ਲਗਾਉਂਦੇ ਨੇ। ਤੇ ਮੈਂ ਬਿਲਕੁਲ ਸਿੰਪਲ ਤਰੀਕੇ ਨਾਲ ਹੀ ਛੋਲਿਆਂ ਦੀ ਸਬਜ਼ੀ ਬਣਾਉਣੀ ਹੈ। ਮੈਂ ਕੋਈ ਵੀ ਸਬਜ਼ੀ ਬਣਾਉਣੀ ਹੁੰਦੀ ਨਾ, ਇੱਦਾਂ ਹੀ ਸਿੰਪਲ ਤਰੀਕੇ ਨਾਲ ਬਣਾਉਣੀ ਆ। ਮੈਂ ਜ਼ਿਆਦਾ ਮਸਾਲੇ ਵਗੈਰਾ ਨਹੀਂ ਪਾਉਂਦੀ। ਇਹ 'ਤੇ ਹਲਦੀ ਤੇ ਮਿਰਚਾਂ, ਲੂਣ ਤਾਂ ਆਪਾਂ ਪਹਿਲਾਂ ਹੀ ਪਾ ਚੁੱਕੇ ਸੀਗੇ। ਤੇ ਇੱਥੇ ਮੈਂ ਮਸਾਲੇ ਘਰੇ ਬਣਾਏ ਹੋਏ ਨੇ, ਜਿੱਦਾਂ ਕਿ ਜੀਰਾ, ਕਾਲੀ ਮਿਰਚ ਤੇ ਸੁੱਕਾ ਧਨੀਆ ਪਾ ਕੇ ਮੈਂ ਘਰੇ ਮਸਾਲਾ ਗ੍ਰੈਂਡ ਕਰਕੇ ਰੱਖਿਆ ਹੋਇਆ ਵਾ ਤੇ ਮੈਂ ਉਹੀ ਪਾਉਂਗੀ। ਬਾਜ਼ਾਰ ਦਾ ਮਸਾਲਾ ਅਸੀਂ ਬਹੁਤ ਹੀ ਘੱਟ ਵਰਤਦੇ ਹਾਂ, ਜ਼ਿਆਦਾਤਰ ਅਸੀਂ ਇੱਦਾਂ ਮੈਂ ਘਰੇ ਹੀ ਮਸਾਲਾ ਬਣਾ ਲੈਂਦੀ ਹਾਂ ਤੇ ਘਰ ਵਾਲਾ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ ਤੇ ਘਰੇ ਹੀ ਮੈਂ ਇੱਦਾਂ ਬਣਾ ਕੇ ਤਿਆਰ ਕਰ ਲੈਂਦੀ ਹਾਂ। ਜਿਸ ਟਾਈਮ ਕਿਤੇ ਐਮਰਜੈਂਸੀ ਆਪਣਾ ਖਤਮ ਹੋਇਆ ਹੁੰਦਾ ਵਾ ਮਸਾਲਾ ਤੇ ਫਿਰ ਮੈਂ ਮੰਗਵਾ ਲੈਂਦੀ ਹਾਂ, ਵਰਨਾ ਮੈਂ ਆਪਣਾ ਸਾਰਾ ਇੱਦਾਂ ਘਰੇ ਹੀ ਮਸਾਲੇ ਬਣਾ ਕੇ ਤਿਆਰ ਕਰ ਲੈਂਦੀ ਹਾਂ। ਤੇ ਇੱਥੇ ਆਪਾਂ ਇੱਕ ਚਮਚ ਮਸਾਲੇ ਦਾ ਪਾ ਲਿਆ ਸੀਗਾ ਤੇ ਆਪਣਾ ਤੜਕਾ ਨੂੰ ਚੰਗੀ ਤਰ੍ਹਾਂ ਆਪਾਂ ਲਾਲ ਕਰ ਲਵਾਂਗੇ ਭੁੰਨ ਕੇ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੋ ਆਪਣੇ ਉਬਲੇ ਹੋਏ ਛੋਲੇ ਸੀਗੇ। ਤੇ ਇਹਨਾਂ ਨੂੰ ਫਟਾਫਟ ਤੜਕਾ ਲਗਾ ਕੇ ਕੋਲ ਆਪਣੀ ਸਬਜ਼ੀ ਬਣਦੀ ਰਹੂਗੀ, ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਫਿਰ ਨਾਲ ਲੱਗਵਾਂ ਆਪਾਂ ਆਟਾ ਵੀ ਗੁੰਨ ਲਾਂਗੇ ਤੇ ਫਿਰ ਫੁਲਕੇ ਬਣਾ ਲਾਂਗੇ। ਟਾਈਮ ਇੱਥੇ ਹੋ ਚੁੱਕਿਆ ਸੀਗਾ ਤਕਰੀਬਨ 5:30 ਵਜੇ ਦਾ। ਇੱਦਾਂ ਸਭ ਤਿਆਰੀਆਂ ਕਰਦੇ, ਤੜਕੇ ਤੁੜਕੇ ਦੀ ਤਿਆਰੀ ਕਰਦਿਆਂ ਕਰਦਿਆਂ ਤੁਹਾਨੂੰ ਪਤਾ ਟਾਈਮ ਤਾਂ ਲੱਗ ਹੀ ਜਾਂਦਾ ਵਾ। ਤੇ ਇੱਥੇ ਆਪਣਾ ਮਸਾਲਾ ਵੀ ਲਗਭਗ ਬਣ ਕੇ ਯਾਨੀ ਕਿ ਨਾ ਹੋ ਹੀ ਗਿਆ ਸੀਗਾ, ਤਿਆਰ ਹੋ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜੋ ਆਪਣੇ ਬਣੇ ਹੋਏ ਛੋਲੇ ਸੀਗੇ। ਤੇ ਛੋਲਿਆਂ ਦੀ ਸਬਜ਼ੀ ਤੁਸੀਂ ਮੰਨਣਾ ਨਹੀਂ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀਗੀ। ਬੱਚਿਆਂ ਨੇ ਤਾਂ ਨਾ, ਮੇਰੇ ਬੱਚਿਆਂ ਨੂੰ ਇੱਦਾਂ ਦੀ ਸਬਜ਼ੀ ਨਾ, ਜੋ ਸੰਘਣੀ ਵਾਲੀ ਗ੍ਰੇਵੀ ਹੁੰਦੀ ਹੈ, ਬਹੁਤ ਜ਼ਿਆਦਾ ਪਸੰਦ ਕਰਦੇ ਆ ਬੱਚੇ।
ਤੇ ਹਾਂਜੀ, ਇੱਧਰ ਆਪਣੀ ਸਬਜ਼ੀ ਬਣ ਗਈ ਸੀ ਤੇ ਉਸ ਤੋਂ ਬਾਅਦ ਆਪਾਂ ਆਟਾ ਗੁੰਨ ਕੇ ਫੁਲਕੇ ਵੀ ਬਣਾ ਲਏ ਆ। ਟਾਈਮ ਹੋ ਚੁੱਕਿਆ ਵਾ 7:15 ਵਜੇ ਦਾ ਸ਼ਾਮ ਦਾ। ਤੇ ਇੱਧਰ ਲੱਗੇ ਸੀ ਕਿ ਆਪਾਂ ਦੁੱਧ ਨੂੰ ਖੱਟਾ ਲਗਾਵਾਂਗੇ, ਦਹੀਂ ਜਮਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਕੁੱਕਰ ਖਾਲੀ ਕਰਾਂਗੇ। ਰੋਟੀ ਆਪਾਂ ਹਲੇ ਖਾਣੀ ਆ। ਬੱਚੇ ਆ ਗਏ ਟਿਊਸ਼ਨ ਤੋਂ, ਉਹ ਟੀਵੀ ਦੇਖ ਰਹੇ ਆ। ਤੇ ਇੱਧਰ ਦੇਖੋ, ਪਸੀਨਾ ਹੀ ਬਹੁਤ ਆਇਆ ਔਰ ਤੇ ਬਾਹਰ ਤੇ ਹੁਣ ਤੁਹਾਨੂੰ ਬਾਹਰ ਦਾ ਵਿਊ।
ਰਹਿ ਰਾਸ ਹੋ ਰਹੀ ਆ ਤੇ ਦੇਖੋ ਹਨੇਰਾ ਹੋ ਚੁੱਕਿਆ ਕਾਫੀ ਜ਼ਿਆਦਾ। ਸਰਦਾਰ ਜੀ ਵੀ ਆ ਗਏ ਆ, ਹੁਣ ਆ ਰਹੇ ਆ। ਚਲੋ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ the and. Video ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਆ ਕਿਸੇ ਨੈਕਸਟ ਵੀਡੀਓ ਤੇ, ਉਦੋਂ ਤੱਕ ਲਈ ਬਾਏ ਬਾਏ ਸਾਰਿਆਂ ਨੂੰ।